ਅੱਜ ਇੱਕ ਹੋਰ ਆਪਾਂ ਨਵੀਂ ਵੀਡੀਓ 'ਚ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ। ਤੁਹਾਡੇ ਵਾਸਤੇ ਖਾਸ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਜੀ। ਰੇਟ ਤੁਹਾਨੂੰ ਮਿਲ ਜਾਣਗੇ ਜਮਾ ਘੱਟ। ਇੱਕ ਆਪਾਂ ਅਲਟੋ ਗੱਡੀ ਲੈ ਕੇ ਪਹੁੰਚੇ ਹਾਂ, ਉਹਦਾ ਰੇਟ ਹੈ ਕੁੱਲ ਪੈਂਹਠ ਹਜ਼ਾਰ ਰੁਪਿਆ। ਗੱਡੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਸੀ ਐਨ ਜੀ ਕਿੱਟ ਲੱਗੀ ਹੋਈ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਗੱਲਬਾਤ ਆਪਾਂ ਸਾਰੀ ਗੱਡੀਆਂ ਦੀ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਵੀ ਗੱਡੀ ਹੈ, ਮੋਟਰਸਾਈਕਲ ਹੈ, ਇਹਨਾਂ ਤੋਂ ਇਲਾਵਾ ਘਰ ਹੈ, ਕੋਠੀ ਹੈ, ਵੇਚਣਾ ਚਾਹੁੰਦੇ ਹੋ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦਾਂਗੇ ਜੀ, ਉਹ ਵੀ ਜਮਾ ਫਰੀ ਚ। ਪਹਿਲੀ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ ਆਲਟੋ V X I model ਚ, ਦੋ ਹਜ਼ਾਰ ਇੱਕੀ ਮਾਡਲ ਗੱਡੀ ਆ, ਬਿਲਕੁਲ ਨਵੀਂ ਅਸੀਂ, ਜਮਾ ਘੱਟ ਗੱਡੀ ਚੱਲੀ ਹੋਈ ਆ ਤੇ ਡਿਮਾਂਡ ਤਿੰਨ ਲੱਖ ਤੇ ਦਸ ਹਜ਼ਾਰ ਰੁਪਿਆ ਇੱਕ ਕਹੀ ਆ ਮਾਲਕ ਨੇ। ਰਾਏਕੋਟ ਤੋਂ ਗੱਡੀ ਮਾਲਕ ਨੇ ਭੇਜੀ ਆ, ਹੈਪੀ ਰਾਏਕੋਟੀ ਦੇ ਏਰੀਏ ਚੋਂ। ਗੱਡੀ ਪੂਰੀ ਸੋਹਣੀ ਹੈ ਜੀ, ਰੰਗ ਗੱਡੀ ਦਾ ਪੂਰਾ ਵਧੀਆ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਬਿਲਕੁਲ ਨਵੀਂ ਗੱਡੀ ਹੈ ਜੀ, ਅਨਟੱਚ ਹੈ, ਕੋਈ ਸਿੰਗਲ ਸਕ੍ਰੈਚ ਨਹੀਂ, ਕੋਈ ਲੱਗੀ ਵੱਜੀ ਨਹੀਂ, ਕੋਈ ਗਲਾਵਟ ਨਹੀਂ, ਨਾ ਕੋਈ ਕੋਈ ਇਹਦਾ ਪਾਰਟਸ ਬਦਲਿਆ ਹੋਇਆ, ਨਾ ਕੋਈ ਚੇਂਜ ਹੋਇਆ, ਬਿਲਕੁਲ ਜੈਨੂਅਨ ਗੱਡੀ ਹੈ ਜੀ। ਤਿੰਨ ਦਸ ਇੱਕ ਵਾਰੀ ਕਿਹਾ ਮਾਲਕ ਨੇ, ਬਾਕੀ ਕਹਿੰਦੇ ਸੀਗੇ ਰੇਟ ਉੱਤੇ ਥੱਲੇ ਬਹਿ ਕੇ ਮੌਕੇ ਤੇ ਐਡਜਸਟਮੈਂਟ ਕਰ ਲਾਂਗੇ, ਕੀਤਾ ਜਾਊਗਾ। ਤੇ ਗੱਲਬਾਤ ਜੇ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਸਤਾਨਵੇਂ ਅੱਠ ਸੌ ਅਠਾਰਾਂ ਤੇ ਸਤਾਰਾਂ ਚਾਰ ਸੌ ਬਾਈ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਹੈ ਜੀ ਇਹ। ਆਪਣਾ ਕੰਮ ਸਿਰਫ ਐਡ ਕਰਨ ਦਾ ਸੀ, ਆਪਣੇ ਕੋਲੇ ਗੱਡੀਆਂ ਨਹੀਂ ਹੁੰਦੀਆਂ, ਆਪਾਂ ਸਿਰਫ ਵੀਡੀਓ ਪਾਉਂਦੇ ਸੀ। ਜਿੰਨੀ ਜਾਣਕਾਰੀ ਹੁੰਦੀ ਹੈ, ਮਾਲਕ ਦਾ ਮੋਬਾਈਲ ਨੰਬਰ ਹੁੰਦਾ, ਗੱਡੀ ਹੁੰਦੀ ਹੈ, ਆਪਾਂ ਤੁਹਾਨੂੰ ਵੀਡੀਓ 'ਚ ਹੀ ਦੱਸ ਦਿੰਦੇ ਹਾਂ ਤੇ ਦਿਖਾ ਦਿੰਦੇ ਹਾਂ ਜੀ। ਇੱਕ ਹੋਰ ਆਪਾਂ ਅਲਟੋ ਗੱਡੀ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਦਸ ਮਾਡਲ ਹੈ ਜੀ ਇਹ। ਮਾਲਕ ਦੀ ਗੱਡੀ ਆ, ਪਰਸਨਲ ਗੱਡੀ ਆ, ਮਾਲਕ ਨੇ ਘਰੇ ਵਰਤੀ ਹੋਈ ਹੈ, ਘਰੇ ਰੱਖੀ ਹੋਈ ਹੈ ਤੇ ਸੱਤਰ ਹਜ਼ਾਰ ਰੁਪਇਆ ਇਸ ਗੱਡੀ ਦੀ ਮਾਲਕ ਨੇ ਮੰਗ ਕੀਤੀ ਆ। ਤੇ ਗੱਡੀ ਖੜੀ ਇਹ ਮਾਨਸਾ ਏਰੀਏ 'ਚ, ਮਾਨਸਾ ਮਾਲਕ ਦਾ ਏਰੀਆ ਸੀ, ਸਿੱਧੂ ਮੂਸੇਵਾਲੇ ਦਾ ਏਰੀਆ। ਤੇ ਸੱਤਰ ਹਜ਼ਾਰ ਰੁਪਇਆ ਇੱਕ ਡਿਮਾਂਡ ਕੀਤੀ ਹੈ, ਘਾਟਾ ਵਾਧਾ ਕਰਕੇ ਗੱਡੀ ਨੂੰ ਤੁਸੀਂ ਖਰੀਦ ਸਕਦੇ ਹੋ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਗੱਡੀ ਤੁਸੀਂ ਲੈਣਾ ਚਾਹੁੰਦੇ ਹੋ, ਇਹ ਖਰੀਦਣ ਦਾ ਕੋਈ ਹੈਗਾ ਜੀ ਚਾਹਵਾਨ, ਤਾਂ ਮਾਨਸਾ ਜਾ ਕੇ ਦੇਖ ਸਕਦੇ ਹੋ। ਤੇ ਗੱਲ ਕਰਨੀ ਹੈ ਕੋਈ ਮਾਲਕ ਦੇ ਨਾਲ ਜਿਨ੍ਹਾਂ ਦੀ ਗੱਡੀ ਆ, ਤਿਹੱਤਰ ਚਾਰ ਸੌ ਸੱਤ ਤੇ ਸੱਠ ਨੌ ਸੌ ਤੀਹ ਤੇ ਮਾਡਲ ਗੱਡੀ ਦਾ ਦੋ ਹਜ਼ਾਰ ਦਸ ਆ। ਬਾਕੀ ਗੱਡੀ ਬਾਰੇ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ, ਉਮੀਦ ਕਰਦਾ ਤੁਹਾਨੂੰ ਗੱਡੀ ਸਾਰਿਆਂ ਨੂੰ ਪਸੰਦ ਆ ਗਈ ਹੋਊਗੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਨਾਲ ਦੀ ਨਾਲ ਆਪਣੇ ਚੈਨਲ ਦਾ ਵਟਸਐਪ ਨੰਬਰ ਵੀ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਗੱਡੀ, ਮੋਟਰਸਾਈਕਲ, ਇਹਨਾਂ ਤੋਂ ਇਲਾਵਾ ਕੋਈ ਘਰ ਹੈ, ਕੋਠੀ ਹੈ, ਵੇਚਣਾ ਚਾਹੁੰਦੇ ਹੋ ਭੇਜੋ ਕਿਸੇ ਵੀ ਏਰੀਆ 'ਚੋਂ ਚਾਹੇ ਤੁਸੀਂ ਦੇਖ ਰਹੇ ਹੋ। ਬਾਕੀ ਕਮੈਂਟਸ ਕਰਕੇ ਜਰੂਰ ਦੱਸਦੇ ਰਹੋ ਤੁਹਾਨੂੰ ਵੀਡੀਓ ਆਪਣੀ ਕਿਵੇਂ ਦੀ ਲੱਗ ਰਹੀ ਹੈ ਜੀ। ਇੱਕ ਆਪਾਂ ਹੋਂਡਾ ਦੀ ਸਿਟੀ ਐਸ ਵੀ ਟੌਪ ਮਾਡਲ ਗੱਡੀ ਲੈ ਕੇ ਪਹੁੰਚੇ ਹਾਂ, ਛਿਹੱਤਰ ਹਜ਼ਾਰ ਕੁੱਲ ਗੱਡੀ ਚੱਲੀ ਹੋਈ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ ਜੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੀ। ਜੇ ਗੱਡੀ ਬਾਰੇ ਆਪਾਂ ਗੱਲ ਕਰੀਏ ਜੀ ਤਾਂ ਪੰਦਰਾਂ ਮਾਡਲ ਹੈ, ਛਿਹੱਤਰ ਹਜ਼ਾਰ ਚੱਲੀ ਹੋਈ ਹੈ, ਅੰਮ੍ਰਿਤਸਰ ਮਾਲਕ ਦਾ ਏਰੀਆ।
ਗੱਡੀ ਪੂਰੀ ਵਧੀਆ ਜੀ, ਚਾਰ ਪਚੱਤਰ ਮਾਲਕ ਨੇ ਡਿਮਾਂਡ ਇੱਕ ਕੀਤੀ ਆ, ਬਾਕੀ ਇੱਕ ਡਿਮਾਂਡ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਬਾਕੀ ਗੱਡੀ ਦਾ ਰੰਗ ਚੈੱਕ ਕਰੋ, ਬੰਪਰ ਚੈੱਕ ਕਰੋ ਜੀ, ਤੇ ਟਾਇਰਾਂ ਦੇ ਵਿੱਚ ਜਿਹੜੇ ਅਲਾਈ ਲੱਗੇ ਹੋਏ ਨੇ ਉਹ ਇੱਕ ਵਾਰੀ ਦੇਖੋ। ਬਹੁਤ ਰੀਝਾਂ ਨਾਲ ਮਾਲਕ ਨੇ ਗੱਡੀ ਲੈਤੀ ਸੀਗੀ ਤੇ ਟਾਇਰਾਂ 'ਚ ਅਲਾਈ ਵੀ ਪੂਰੇ ਸ਼ੌਂਕ ਨਾਲ ਪਵਾਏ ਸੀਗੇ, ਤੇ ਕਿਸੇ ਕਾਰਨ ਕਰਕੇ ਗੱਡੀ ਹੁਣ ਵੇਚਣੀ ਪੈ ਰਹੀ ਆ ਤੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਆ। ਜਿਹਨੂੰ ਵੀ ਪਸੰਦ ਇਹ ਗੱਡੀ ਆਉਂਦੀ ਹੈ ਸੀ ਤਾਂ ਰੇਟ ਕੀਤਾ ਜਾਊਗਾ, ਮਾਲਕ ਨੇ ਕਿਹਾਗਾ ਉੱਤੇ ਥੱਲੇ ਹੋ ਜਾਊਗਾ ਰੇਟ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਕੰਮ ਵੀ ਸਾਰਾ ਮਾਲਕ ਨੇ ਮੌਕੇ ਦਾ ਕਰਵਾ ਰੱਖਿਆ, ਜਿੰਨਾ ਵੀ ਹੋਣਾ ਹੁੰਦਾ ਸੀ, ਜਿੰਨਾ ਸਰਵਿਸ ਦਾ ਕੰਮ, ਜੋ ਵੀ ਕੰਮ ਹੁੰਦਾ, ਇੱਕ ਨੰਬਰ ਕਰਵਾਇਆ ਹੋਇਆ। ਤੇ ਪੰਦਰਾਂ ਮਾਡਲ ਗੱਡੀ ਹੈ ਜੀ, ਤੇ ਨੰਬਰ ਸਕਰੀਨ ਤੇ ਹੈ ਜੀ, ਜਿਨ੍ਹਾਂ ਦੀ ਗੱਡੀ ਹੈ ਕਰ ਸਕਦੇ ਹੋ ਗੱਲਬਾਤ। ਤੇ ਗੱਲ ਕਰਾਂਗੇ ਜੀ ਆਪਾਂ ਹੁਣ, ਆਪਣੇ ਕੋਲ ਇੱਕ Swift Z X I top model ਗੱਡੀ ਪਹੁੰਚੀ ਆ, ਦੋ ਹਜ਼ਾਰ ਉੱਨੀ ਦੇ ਵਿੱਚ ਮਾਲਕ ਨੇ ਲੈਤੀ ਸੀਗੀ, ਪੰਜ ਲੱਖ ਤੇ ਪੱਚੀ ਹਜ਼ਾਰ ਰੁਪਿਆ ਡਿਮਾਂਡ ਆ। ਧੂਰੀ ਖੜੀ ਹੈ ਜੀ, ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ ਇਹਦੇ ਵੀ। ਪੂਰੀ ਸੋਹਣੀ ਗੱਡੀ ਹੈ ਜੀ, ਰੰਗ ਪੂਰਾ ਆਪਾਂ ਨੂੰ ਓਕੇ ਮਿਲੂਗਾ, ਨਾ ਤਾਂ ਕੋਈ ਡੈਮੇਜ ਨਾ ਕੋਈ ਐਕਸੀਡੈਂਟਡ, ਇੱਕ ਸਕ੍ਰੈਚ ਵੀ ਹੈ ਨਹੀਂ, ਇੱਕ ਝਰੀਟ ਤੱਕ ਹੈ ਨਹੀਂ ਗੱਡੀ ਤੇ। ਬਹੁਤ ਸ਼ੌਂਕ ਨਾਲ ਗੱਡੀ ਚਲਾਈ ਹੋਈ ਹੈ ਤੇ ਬੜੀਆਂ ਰੀਝਾਂ ਨਾਲ ਗੱਡੀ ਰੱਖੀ ਹੋਈ ਹੈ ਜੀ। ਤੁਸੀਂ ਜਾ ਕੇ ਦੇਖ ਸਕਦੇ ਹੋ, ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਫੋਟੋਆਂ ਰਾਹੀਂ ਦਿਖਾਈ ਰਹੇ ਹਾਂ। ਬਾਕੀ ਤੁਹਾਨੂੰ ਸਾਰਿਆਂ ਨੂੰ ਗੱਡੀ ਪਸੰਦ ਇਹ ਆ ਗਈ ਹੋਊਗੀ। ਜਿਹਨੂੰ ਵੀ ਗੱਡੀ ਪਸੰਦ ਆਈ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਇਸ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਧੂਰੀ ਮਾਲਕ ਦਾ ਏਰੀਆ ਗਾ, ਜਾ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ, ਚਲਾ ਕੇ ਦੇਖੋਗੇ, ਤੁਹਾਨੂੰ ਗੱਡੀ ਨਾਲ ਦੀ ਨਾਲ ਪਸੰਦ ਆ ਜੂਗੀ। ਜਦੋਂ ਤੁਸੀਂ ਗੱਡੀ ਨੂੰ ਜਾ ਕੇ ਦੇਖੋਗੇ ਤੇ ਖਰੀਦਣ ਵਾਸਤੇ ਤੁਸੀਂ ਸਾਰੇ ਤਿਆਰ ਹੋ ਜਾਓਗੇ। ਨੜਿਨਵੇਂ ਇੱਕ ਸੌ ਇਕਤਾਲੀ ਜ਼ੀਰੋ ਇਕਾਨਵੇਂ ਤਿਰਾਨਵੇਂ ਇਹ ਮਾਲਕ ਦਾ ਨੰਬਰ ਹੈ ਜੀ, ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਕਰ ਸਕਦੇ ਹੋ ਜੀ। ਜਿੰਨੇ ਵੀ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ ਆਪਣੇ ਚੈਨਲ ਤੇ, ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ ਆਪਣੀ ਵੀਡੀਓ ਹਰ ਰੋਜ਼ ਦੇਖਣ ਵਾਸਤੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਹਾਲੇ ਤੱਕ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ, ਜ਼ਰੂਰ ਕਰ ਦਿਓ। ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਕਰਕੇ ਰੱਖਿਆ ਹੋਇਆ ਸੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਗੱਲ ਕਰਾਂਗੇ ਜੀ ਆਪਾਂ ਅਲਟੋ ਗੱਡੀ ਦੀ। ਅਲਟੋ L X I ਹੈ ਜੀ, ਸੀ ਐਨ ਜੀ ਕਿੱਟ ਲੱਗੀ ਹੋਈ ਆ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਤੇ ਜਿਵੇਂ ਤੁਹਾਨੂੰ ਮੈਂ ਕਿਹਾ ਸੀਗਾ, ਬਹੁਤ ਸੋਹਣੀ ਸਾਫ ਸੁਥਰੀ ਗੱਡੀ ਆ, ਦੋ ਹਜ਼ਾਰ ਅੱਠ ਮਾਡਲ ਹੈ, ਪੈਂਹਠ ਹਜ਼ਾਰ ਰੁਪਿਆ ਕੁੱਲ ਇੱਕ ਡਿਮਾਂਡ ਹੈ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਘਰੇ ਗੱਡੀ ਤੁਹਾਨੂੰ ਮਿਲ ਜੂਗੀ ਜੇ ਕਿਸੇ ਨੇ ਜਾ ਕੇ ਦੇਖਣੀ ਆ। ਜੇ ਕਿਸੇ ਨੇ ਸਟਾਰਟ ਕਰਕੇ ਦੇਖਣੀ ਆ ਤਾਂ ਮਾਲਕ ਦੇ ਘਰੇ ਜਾਓ ਜੀ, ਗੱਡੀ ਨੂੰ ਦੇਖੋ, ਰੇਟ ਮਾੜਾ ਮੋਟਾ ਉੱਤੇ ਥੱਲੇ ਹੋ ਜਾਊਗਾ, ਕੋਈ ਫਿਕਸ ਰੇਟ ਇਹਨਾਂ ਨੇ ਨਹੀਂ ਕਿਹਾ। ਬਾਕੀ ਗੱਡੀ ਤੁਹਾਨੂੰ ਪਸੰਦ ਆ ਗਈ ਹੋਊਗੀ। ਜਿਹਨੂੰ ਵੀ ਗੱਡੀ ਪਸੰਦ ਆਈ ਆ ਤਾਂ ਇੱਕ ਵਾਰੀ ਮਾਲਕ ਦੇ ਘਰੇ ਜਾਇਓ ਜ਼ਰੂਰ, ਰੇਟ ਮਾਲਕ ਨਾਲ ਬਹਿ ਕੇ ਮੁਕਾ ਲਿਓ ਤੇ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਗੱਲ ਕਰ ਲਿਓ ਆਪ ਹੀ ਤੁਸੀਂ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਸਾਰਿਆਂ ਨੂੰ ਆਪਣੀ ਪਸੰਦ ਆ ਗਈ ਹੋਊਗੀ।
ਗੱਡੀਆਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ, ਵਧੀਆ ਲੱਗੀਆਂ ਗੱਡੀਆਂ ਤਾਂ ਜਰੂਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਤੇ ਹਰ ਰੋਜ਼ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਐਡ ਕਰਵਾਉਣੀ ਉੱਤੇ ਆਪਣਾ ਨੰਬਰ ਲਿਖਿਆ ਰਹਿੰਦਾ ਸੀ, ਭੇਜ ਦਿਓ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ।